ਹਰਿਆਣਾ ਦੇ ਕੈਥਲ ਦੇ ਵਿੱਚ ਇੱਕ ਕਾਰ ਨੂੰ ਅੱਗ ਲੱਗਣ ਕਾਰਨ ਅੰਦਰ ਬੈਠੇ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਘਟਨਾ ਕੈਥਲ ਦੇ ਵਿੱਚ ਬੱਸ ਸਟੈਂਡ ਦੀ ਕੋਲ ਵਾਪਰੀ ਹੈ। ਮ੍ਰਿਤਕ ਦੀ ਪਹਿਚਾਣ ਬਬਲੂ ਦੇ ਸਾਬਕਾ ਸਰਪੰਚ ਰਮੇਸ਼ ਕੁਮਾਰ ਵਜੋਂ ਹੋਈ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਰਮੇਸ਼ ਕੁਮਾਰ ਗੱਡੀ ਦੇ ਅੰਦਰ ਏਸੀ ਚਲਾ ਕੇ ਬੈਠਾ ਸੀ ਅਤੇ ਕਿਸੇ ਦੀ ਉਡੀਕ ਕਰ ਰਿਹਾ ਸੀ। ਅਚਾਨਕ ਕਾਰ ਨੂੰ ਅੱਗ ਲੱਗ ਗਈ ਅਤੇ ਗੱਡੀ ਲੌਕ ਹੋ ਗਈ। ਨਤੀਜਾ ਰਮੇਸ਼ ਕੁਮਾਰ ਬਾਹਰ ਨਾ ਨਿਕਲ ਸਕਿਆ। ਵੇਖਦੇ ਵੇਖਦੇ ਕਾਰ ਜਿਹੜੀ ਕਿ ਅੱਗ ਦੇ ਲਹੂ ਵਿੱਚ ਬਦਲ ਗਈ ਅਤੇ ਰਮੇਸ਼ ਕੁਮਾਰ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ, ਪਰ ਉਸ ਸਮੇਂ ਤੱਕ ਗੱਡੀ ਦੇ ਅੰਦਰ ਬੈਠਾ ਰਮੇਸ਼ ਕੁਮਾਰ ਰਾਖ ਵਿੱਚ ਬਦਲ ਚੁੱਕਿਆ ਸੀ। ਗੱਡੀ ਦੇ ਨੰਬਰ ਅਤੇ ਕੁਝ ਨਿਸ਼ਾਨਾਂ ਦੇਹ ਤੋਂ ਮ੍ਰਿਤਕ ਦੀ ਪਹਿਚਾਣ ਕੀਤੀ ਗਈ ਹੈ।
ਲੱਗ ਰਹੀ ਹੋ।